ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸੁਪਨੇ। ਸੰਗਤ ਜੀ, ਸੁਪਨੇ ਤਾਂ ਹਰ ਇੱਕ ਇਨਸਾਨ ਨੂੰ ਆਉਂਦੇ ਹਨ। ਸੁਪਨੇ ਕਈ ਤਰ੍ਹਾਂ ਦੇ ਹੁੰਦੇ ਹਨ। ਇੱਕ ਉਹ ਜੋ ਸਾਨੂੰ ਸੌਣ ਤੋਂ ਬਾਅਦ ਆਉਂਦੇ ਹਨ ਅਤੇ ਇੱਕ ਉਹ ਜੋ ਅਸੀਂ ਆਪਣੇ ਭਵਿੱਖ ਦੇ ਵਿੱਚ ਦੇਖਦੇ ਹਾਂ। ਪਰ ਕੀ ਸੁਪਨਿਆਂ ਦਾ ਸਾਡੀ ਜ਼ਿੰਦਗੀ ਤੇ ਸਾਡੇ ਸਰੀਰ ਤੇ ਕੋਈ ਪ੍ਰਭਾਵ ਪੈਂਦਾ ਹੈ? ਕਈ ਵਾਰ ਸਾਨੂੰ ਇੱਕੋ ਜਿਹੇ ਸੁਪਨੇ ਬਾਰ-ਬਾਰ ਆਉਂਦੇ ਰਹਿੰਦੇ ਹਨ, ਜਿਸ ਕਰਕੇ ਸਾਡੇ ਦਿਮਾਗ 'ਚ ਕਈ ਤਰ੍ਹਾਂ ਦੇ ਸਵਾਲ ਘੁੰਮਣ ਲੱਗਦੇ ਹਨ। ਤੇ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਇਸੇ ਵਿਸ਼ੇ ਤੇ ਹੈ ਕਿ ਸਾਨੂੰ ਰਾਤ ਨੂੰ ਸੁਪਨੇ ਕਿਉਂ ਆਉਂਦੇ ਹਨ, ਕਿ ਸੁਪਨੇ ਸਾਡੇ ਸਰੀਰ ਤੇ ਅਸਰ ਕਰਦੇ ਹਨ, ਸੁਪਨਿਆਂ ਦਾ ਆਉਣਾ ਚੰਗਾ ਹੈ ਜਾਂ ਮਾੜਾ, ਜੇਕਰ ਸੁਪਨੇ ਦੇ ਵਿੱਚ ਸੱਪ ਦਿਖਾਈ ਦੇਣ ਤਾਂ ਕੀ ਹੁੰਦਾ ਹੈ, ਜੇਕਰ ਸੁਪਨੇ ਦੇ ਵਿੱਚ ਮਰੇ ਲੋਕ ਦਿਖਾਈ ਦੇਣ ਤਾਂ ਕੀ ਹੁੰਦਾ ਹੈ। ਸਾਧ ਸੰਗਤ ਜੀ, ਸੁਪਨੇ ਵਿੱਚ ਕਿਸੇ ਦੀ ਮੌਤ ਦਿਖਾਈ ਦੇਵੇ ਤਾਂ ਇਸ ਦਾ ਕੀ ਮਤਲਬ ਹੈ? ਸੰਗਤ ਜੀ, ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਿਹੋ ਜਿਹੇ ਮਨੁੱਖ ਕਰਮ ਕਰਦਾ ਹੈ ਜਾਂ ਫਿਰ ਕੁਝ ਪੜ੍ਹਦਾ ਹੈ, ਸੁਣਦਾ ਹੈ, ਵਿਚਾਰ ਇਕੱਠੇ ਕਰਦਾ ਹੈ, ਰਾਤ ਨੂੰ ਸੁੱਤਿਆਂ ਪਿਆਂ ਉਸਦੇ ਅਚੇਤ ਮਨ ਦੇ ਵਿੱਚ ਉਹੋ ਜਿਹੇ ਵਿਚਾਰ ਆਉਂਦੇ ਹਨ ਕਿ ਸੁਪਨੇ ਸਾਡੇ ਸਰੀਰ ਤੇ ਅਸਰ ਕਰਦੇ ਹਨ। ਸੁਪਨਿਆਂ ਦੀ ਆਪਣੀ ਬਹੁਤ ਵੱਡੀ ਸੰਗਤ ਜੀ ਥਾਂ ਹੈ। ਭਾਈ ਪਿੰਦਰਪਾਲ ਜੀ ਕਹਿੰਦੇ ਹਨ ਕਿ ਹਰ ਸੁਪਨੇ ਸਾਡੇ ਸਰੀਰ ਤੇ ਅਸਰ ਕਰਦੇ ਹਨ। ਜੇਕਰ ਸੁਪਨੇ ਦੇ ਵਿੱਚ ਕਿਸੇ ਤੋਂ ਗੁਨਾਹ ਹੋ ਜਾਵੇ ਤਾਂ ਸਰੀਰ ਉਸ ਦਾ ਅਸਰ ਕਬੂਲਦਾ ਹੈ, ਪਰ ਜੇਕਰ ਕਿਸੇ ਨੂੰ ਸੁਪਨੇ ਦੇ ਵਿੱਚ ਗੁਰੂ ਅਤੇ ਮਹਾਂਪੁਰਖਾਂ ਦੇ ਦਰਸ਼ਨ ਹੋ ਜਾਣ ਤਾਂ ਉਹ ਬੰਦੇ ਦੀ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ। ਭਾਈ ਪਿੰਦਰਪਾਲ ਸਿੰਘ ਜੀ ਖੁਦ ਵੀ ਬਾਬਾ ਈਸ਼ਰ ਸਿੰਘ ਜੀ ਦੇ ਖੇੜਾ ਸਿੰਘ ਵਾਲਿਆਂ ਦੇ ਦਰਸ਼ਨ ਸੁਪਨੇ ਦੇ ਵਿੱਚ ਹੀ ਹੋਏ ਸਨ ਤੇ ਉਸ ਤੋਂ ਉਪਰੰਤ ਉਹਨਾਂ ਦਾ ਸਾਰਾ ਜੀਵਨ ਬਦਲ ਗਿਆ। ਸੰਗਤ ਜੀ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਨੂੰ ਸੁਪਨੇ ਦੇ ਵਿੱਚ ਜਾਨਵਰ, ਸੱਪ ਆਦਿ ਦਿਖਾਈ ਦਿੰਦੇ ਹਨ। ਇਸ ਦਾ ਅਲੱਗ ਹੀ ਕਾਰਨ ਹੈ। ਇੱਕ ਵਾਰ ਇੱਕ ਸੇਠ ਨੂੰ ਇਸ ਤਰ੍ਹਾਂ ਸੁਪਨੇ ਦੇ ਵਿੱਚ ਸੱਪ ਦਿਖਾਈ ਦਿੰਦੇ ਸਨ। ਉਸ ਨੇ ਕਿਸੇ ਰੱਬੀ ਰੂਹ ਨੂੰ ਪੁੱਛਿਆ ਕਿ ਮੈਨੂੰ ਹਫ਼ਤੇ ਦੇ ਵਿੱਚ 2-3 ਵਾਰ ਇਹੀ ਸੁਪਨਾ ਆਉਂਦਾ ਹੈ ਕਿ ਸੱਪ ਮੇਰੀ ਛਾਤੀ ਤੇ ਬੈਠ ਗਿਆ ਹੈ ਅਤੇ ਮੈਂ ਤਬਕ ਕੇ ਉੱਠਦਾ ਹਾਂ। ਉਹ ਮਹਾਂਪੁਰਖ ਉਸ ਨੂੰ ਪੁੱਛਣ ਲੱਗੇ ਕਿ ਤੁਸੀਂ ਸਾਰਾ ਦਿਨ ਕੰਮ ਕੀ ਕਰਦੇ ਹੋ, ਕਮਾਈ ਕੀ ਕਰਦੇ ਹੋ, ਕਿ ਤੁਸੀਂ ਕਦੇ ਦਾਨ ਪੁੰਨ ਵੀ ਕੀਤਾ ਹੈ? ਉਹ ਕਹਿੰਦਾ, ਜੀ ਨਹੀਂ, ਮੈਂ ਤਾਂ ਕਦੇ ਵੀ ਕੋਈ ਦਾਨ ਪੁੰਨ ਨਹੀਂ ਕੀਤਾ, ਮੈਂ ਤਾਂ ਸਿਰਫ ਪੈਸਾ ਜੋੜਦਾ ਹਾਂ, ਖਰਚਣ ਦਾ ਤਾਂ ਮੇਰਾ ਸੁਭਾਅ ਹੀ ਨਹੀਂ। ਉਹ ਮਹਾਂਪੁਰਖ ਜੀ ਕਹਿੰਦੇ ਕਿ ਫਿਰ ਤਾਂ ਗੁਰੂ ਗੋਬਿੰਦ ਸਿੰਘ ਜੀ ਤੇਰਾ ਭਲਾ ਕਰ ਰਹੇ ਹਨ। ਉਹ ਕਹਿੰਦੇ ਹਨ, ਇਸ ਵਿੱਚ ਮੇਰਾ ਕੀ ਭਲਾ ਹੈ? ਸੱਪ ਦਿਖਦੇ ਹਨ, ਮੈਂ ਡਰ ਕੇ ਉੱਠਦਾ ਹਾਂ। ਮਹਾਂਪੁਰਖ ਜੀ ਕਹਿੰਦੇ, ਗੁਰੂ ਜੀ ਤੈਨੂੰ ਇਸ਼ਾਰਾ ਕਰ ਰਹੇ ਹਨ ਕਿ ਤੇਰੀ ਮੌਤ ਦਾ ਸਮਾਂ ਨੇੜੇ ਆ ਰਿਹਾ ਹੈ ਤੇ ਤੂੰ ਮਰ ਕੇ ਸੱਪ ਦੀ ਜੂਨ ਦੇ ਵਿੱਚ ਪੈਣਾ ਹੈ। ਇਸ ਲਈ ਤੂੰ ਮਾਇਆ ਜੋੜਨ ਵਾਲਾ ਆਪਣਾ ਸੁਭਾਅ ਛੱਡ ਦੇ ਅਤੇ ਮਾਇਆ ਨੂੰ ਸੇਵਾ ਅਤੇ ਦਾਨ ਪੁੰਨ ਵਾਲੇ ਪਾਸੇ ਲਾ ਕੇ ਆਪਣਾ ਸੁਭਾਅ ਪਰ ਉਪਕਾਰ ਵਾਲਾ ਬਣਾ ਲੈ। ਇਸ ਨਾਲ ਤੇਰੇ ਪੁੰਨ ਬਣ ਜਾਣਗੇ, ਤੂੰ ਟੇਢੀਆਂ ਜੂਨਾਂ ਦੇ ਵਿੱਚ ਪੈਣ ਤੋਂ ਬਚ ਜਾਵੇਂਗਾ। ਤੇ ਹਿੰਦੂ ਧਰਮ ਦੀਆਂ ਕੁਝ ਮਾਨਤਾਵਾਂ ਹਨ ਕਿ ਸਾਨੂੰ ਸਾਡੇ ਭਵਿੱਖ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਦਾ ਸੁਪਨੇ ਵਿੱਚ ਹੀ ਪਹਿਲਾਂ ਪਤਾ ਲੱਗ ਜਾਂਦਾ ਹੈ। ਜਿਸ ਤਰ੍ਹਾਂ ਸੁਪਨੇ ਦੇ ਵਿੱਚ ਕਿਸੇ ਦੀ ਮੌਤ ਦਿਸੇ ਤਾਂ ਅਕਸਰ ਕਿਹਾ ਜਾਂਦਾ ਹੈ ਕਿ ਉਸ ਦੀ ਉਮਰ ਦੇ ਵਿੱਚ ਵਾਧਾ ਹੋ ਜਾਂਦਾ ਹੈ। ਜੇਕਰ ਤੁਹਾਡਾ ਕੋਈ ਪੂਰਵਜ ਸੁਪਨੇ ਦੇ ਵਿੱਚ ਆ ਕੇ ਤੁਹਾਡੇ ਨਾਲ ਗੱਲ ਕਰਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਕੋਈ ਇੱਛਾ ਪੂਰੀ ਹੋਣ ਵਾਲੀ ਹੈ। ਅਜਿਹੇ ਹੋਰ ਕਈ ਸੁਪਨਿਆਂ ਦੇ ਬਾਰੇ ਤੁਸੀਂ ਸੁਣਿਆ ਹੋਵੇਗਾ, ਪਰ ਇਹ ਤਾਂ ਹਿੰਦੂ ਧਰਮ ਦੀ ਧਾਰਨਾਵਾਂ ਹਨ। ਸਿੱਖ ਧਰਮ ਦੇ ਵਿੱਚ ਜਿਹੜੇ ਲੋਕ ਗੁਰੂ ਸਾਹਿਬਾਂ ਤੇ ਸ਼ਰਧਾ ਤੇ ਭਾਵਨਾ, ਪ੍ਰੇਮ ਤੇ ਭਰੋਸਾ ਰੱਖਦੇ ਹਨ, ਉਹਨਾਂ ਦੇ ਜੀਵਨ ਦੇ ਵਿੱਚ ਸੁਪਨਿਆਂ ਦਾ ਇੱਕ ਅਲੱਗ ਹੀ ਬਹੁਤ ਹੀ ਪ੍ਰਭਾਵਸ਼ਾਲੀ ਮਹੱਤਵ ਹੈ। ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਅਤੇ ਚੱਲਦੇ ਚੱਲਦੇ ਰਾਏਪੁਰ ਕੋਲ ਪਹੁੰਚੇ ਸਨ ਤਾਂ ਉੱਥੇ ਚੌਧਰੀ ਸ਼ਮੀਰ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੁੱਧ ਛਕਾਇਆ। ਜਦੋਂ ਕਲਗੀਧਰ ਪਾਤਸ਼ਾਹ ਜੀ ਦੁੱਧ ਛਕ ਰਹੇ ਸਨ ਤਾਂ ਉਸ ਸਮੇਂ ਬੇਨਤੀ ਕਰਨ ਲੱਗੇ ਕਿ ਸੱਚੇ ਪਾਤਸ਼ਾਹ, ਆਪ ਜੀ ਕਿਰਪਾ ਕਰੋ, ਮੇਰਾ ਜਨਮ ਮਰਨ ਕੱਟ ਦਿਓ। ਪਾਤਸ਼ਾਹ ਉਸ ਨੂੰ ਬਚਨ ਕਰਨ ਲੱਗੇ ਕਿ ਕੱਲ੍ਹ ਨੂੰ ਗੱਲ ਕਰਾਂਗੇ। ਅਗਲੇ ਦਿਨ ਉਹ ਫੇਰ ਕਲਗੀਧਰ ਪਾਤਸ਼ਾਹ ਜੀ ਦੇ ਲਈ ਦੁੱਧ ਲੈ ਕੇ ਆਇਆ। ਪਾਤਸ਼ਾਹ ਦੁੱਧ ਛਕ ਰਹੇ ਹਨ। ਚੌਧਰੀ ਸਮੀਰ ਨੇ ਫਿਰ ਬੇਨਤੀ ਕੀਤੀ, ਗੁਰੂ ਜੀ, ਮੇਰਾ ਜਨਮ ਮਰਨ ਕੱਟ ਦਿਓ। ਸੱਚੇ ਪਾਤਸ਼ਾਹ ਉਸ ਨੂੰ ਕਹਿਣ ਲੱਗੇ, ਤੇਰਾ ਕੰਮ ਰਾਤੀ ਕਰ ਤਾਂ ਦਿੱਤਾ ਹੈ। ਉਹ ਕਹਿੰਦੇ, ਜੀ ਮੈਂ ਸਮਝਿਆ ਨਹੀਂ। ਪਾਤਸ਼ਾਹ ਕਹਿੰਦੇ, ਤੂੰ ਕਹਿੰਦਾ ਸੀ ਜਨਮ ਮਰਨ ਕੱਟ ਦਿਓ, ਉਹ ਰਾਤੀ ਹੀ ਕਰ ਦਿੱਤਾ ਸੀ। ਫਿਰ ਪਾਤਸ਼ਾਹ ਜੀ ਕਹਿਣ ਲੱਗੇ, ਰਾਤੀ ਤੂੰ ਕੁਝ ਦੇਖਿਆ ਹੈ? ਫਿਰ ਉਹ ਦੱਸਣ ਲੱਗਾ ਕਿ ਰਾਤੀ ਮੈਂ ਦੋ ਸੁਪਨੇ ਬਹੁਤ ਬੁਰੇ ਦੇਖੇ ਹਨ। ਸੁਪਨਿਆਂ ਦੇ ਵਿੱਚ ਮੈਂ ਦੇਖਿਆ ਹੈ ਕਿ ਮੈਂ ਬਹੁਤ ਹੀ ਭੈੜੀਆਂ ਜੂਨਾਂ ਦੇ ਵਿੱਚ ਜਨਮ ਲਿਆ ਹੈ। ਪਾਤਸ਼ਾਹ ਫਿਰ ਬਚਨ ਕਰਨ ਲੱਗੇ, ਇਹਨਾਂ ਦੋ ਸੁਪਨਿਆਂ ਦੇ ਵਿੱਚ ਤੂੰ ਜਿੰਨੀਆਂ ਜੂਨਾਂ ਦੇਖੀਆਂ ਹਨ, ਇਹ ਸਾਰੀਆਂ ਤੂੰ ਭੁਗਤਣੀਆਂ ਸੀ। ਪਾਤਸ਼ਾਹ ਕਹਿੰਦੇ, ਨਿਰੰਕਾਰ ਦਾ ਲਿਖਿਆ ਵੀ ਪੂਰਾ ਹੋ ਗਿਆ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇਰੇ ਉਹ ਜਨਮ ਸੁਪਨੇ ਵਿੱਚ ਹੀ ਕੱਟ ਦਿੱਤੇ। ਸਾਧ ਸੰਗਤ ਜੀ, ਸੁਪਨਿਆਂ ਦਾ ਇਸ ਤਰ੍ਹਾਂ ਸਾਡੀ ਜ਼ਿੰਦਗੀ ਤੇ ਪ੍ਰਭਾਵ ਪੈਂਦਾ ਹੈ। ਇਸ ਤਰ੍ਹਾਂ ਸਾਨੂੰ ਸੁਪਨਿਆਂ ਦੇ ਸੰਕੇਤ, ਆਉਣ ਵਾਲੇ ਸਮੇਂ ਦੇ ਸੰਕੇਤ ਸਾਨੂੰ ਮਿਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।